ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਚਰਨ ਸਿੰਘ ਬਨਵੈਤ। ਮੈਂ ਚੌਦਾਂ ਤਰੀਕ ਨੂੰ ਇੱਥੋਂ ਦੁਬਈ ਗਿਆ ਸੀਗਾ, ਦੁਬਈ ਤੋਂ ਥਾਈਲੈਂਡ, ਸਿੰਗਾਪੁਰ ਤੇ ਮਲੇਸ਼ੀਆ, ਇਕੱਤੀ ਤਰੀਕ ਨੂੰ ਵਾਪਸ ਉੱਥੋਂ ਆਇਆ। ਮੈਂ ਇੰਨੇ ਚਿਰ ਦਾ ਇੱਥੇ ਆ ਰਿਹਾ, ਚੈਰਿਟੀ ਦਾ ਕੰਮ ਕਰ ਰਹੇ ਹਾਂ। ਇੱਕ ਲੱਖ ਤੋਂ ਉੱਤੇ ਅਸੀਂ ਲੈਂਸ ਪਾ ਚੁੱਕੇ ਹਾਂ ਤੇ ਅਸੀਂ ਡਾਇਲਸਿਸ ਦੀਆਂ ਮਸ਼ੀਨਾਂ ਫ੍ਰੀ ਲਾਈਆਂ ਹੋਈਆਂ ਨਵੇਂ ਸ਼ਹਿਰ, ਤੇ ਸਾਨੂੰ ਪਰਮਿਟ ਮਿਲਿਆ ਹੈਗਾ ਇੱਥੇ ਆਪਣੇ ਜਲੰਧਰ ਪੱਚੀ ਮਸ਼ੀਨਾਂ ਲਾਉਣ ਦਾ। ਹਾਂਜੀ, ਤੇ ਅਸੀਂ ਚੈਰਿਟੀ ਦਾ ਕੰਮ ਕਰਦੇ ਹਾਂ, ਐਜੂਕੇਸ਼ਨ ਦੇ ਉੱਤੇ ਕੰਮ ਕਰਦੇ ਹਾਂ, ਗੁਰਦੁਆਰੇ ਬਣਾ ਕੇ ਦਿੱਤੇ ਆ। ਤੇ ਮੈਨੂੰ ਇਹਨਾਂ ਨੇ ਡਿਟੇਨ ਕਰ ਲਿਆ ਇੱਥੇ। ਇਮੀਗ੍ਰੇਸ਼ਨ ਵਾਲੇ ਕਹਿੰਦੇ ਤੂੰ ਬਾਹਰ ਨਹੀਂ ਜਾ ਸਕਦਾ, ਅਹ ਸਾਨੂੰ ਆਰਡਰ ਆ ਇੰਡੀਆ ਗੌਰਮੈਂਟ ਦਾ ਵੀ ਇੱਥੇ ਅਹ ਤੈਨੂੰ ਅਸੀਂ ਛੱਡ ਨਹੀਂ ਸਕਦੇ। ਡਿਪੋਰਟ ਕਰ ਰਹੇ ਆ ਮੈਨੂੰ ਸਿ- ਅਹ ਥ- ਆਪਣੇ ਮਲੇਸ਼ੀਆ ਨੂੰ ਮੁੜ ਕੇ। ਅਹ ਜਿਹੜੀ ਫਲਾਈਟ ਸੀ ਉਹ ਚਲੇ ਗਈ ਆ। ਅੱਜ ਵੀ ਰਾਤ ਇੱਥੇ ਆ ਮੈਂ, ਤੇ ਕੱਲ੍ਹ ਦਾ ਦਿਨ ਵੀ ਇੱਥੇ, ਤੇ ਰਾਤ ਕੱਲ੍ਹ ਰਾਤ ਨੂੰ ਜਾ ਕੇ ਗਿਆਰਾਂ ਵਜੇ ਫਲਾਈਟ ਆ। ਮੈਨੂੰ ਕਿਸੇ ਪਾਸੇ ਜਾਣ ਨਹੀਂ ਦਿੰਦੇ। ਮੇਰੀ ਬੇਨਤੀ ਆ ਕਿ ਮੇਰਾ ਕੁਝ ਕੀਤਾ ਜਾਵੇ। ਇੱਥੇ ਠੰਡ ਆ, ਠੰਡ ਦੇ ਵਿੱਚ ਨਾ ਮੇਰੇ ਕੋਲ ਕੋਈ ਕੰਬਲ ਆ, ਨਾ ਮੈਨੂੰ ਖਾਣ ਨੂੰ ਦਿੱਤਾ ਜਾਂਦਾ। ਇਹ ਖਾਣ ਦਾ ਵੀ ਭੁੱਖਾ ਮੈਨੂੰ ਰੱਖਿਆ ਹੋਇਆ ਇੱਥੇ। ਇੱਕ ਸਿਕਿਉਰਿਟੀ ਗਾਰਡ ਮੇਰੇ ਨਾਲ ਅ, ਰੱਖਿਆ ਹੋਇਆ ਬਾਹਰ, ਸਿਕਿਉਰਿਟੀ ਗਾਰਡ ਜਿਹੜੇ ਗੰਨਾਂ ਵਾਲੇ ਬ- ਬਿਠਾਏ ਹੋਏ ਨੇ, ਮੈਂ ਕਿਤੇ ਦੌੜ ਨਾ ਜਾਵਾਂ। ਇਹ ਮੇਰੀ ਬੇਨਤੀ ਆ ਕਿ ਆਪਾਂ ਮੇਰੀ ਉਮਰ ਦੇ ਲਿਹਾਜ਼ ਦੇ ਨਾਲ ਮੇਰੀਆਂ ਤਿੰਨ ਡਿਸਕਾਂ ਹਿੱਲੀਆਂ ਹੋਈਆਂ, ਤੇ ਇੱਥੇ ਨਾ ਤੇ ਅ, ਸੌਣ ਨੂੰ ਆ, ਨਾ ਬੈਠਣ ਨੂੰ ਆ। ਇਹ ਬੈਠਣ ਵਾਸਤੇ ਇਹ ਚੇਅਰਾਂ ਨੇ, ਇਹਨਾਂ ਦੇ ਉੱਤੇ ਸੌਂ ਵੀ ਨਹੀਂ ਸਕਦਾ ਆਦਮੀ। ਹਾਂਜੀ, ਤੇ ਇਹ ਦੇਖੋ ਕਿੱਦਾਂ ਸਿੱਖਾਂ ਦੇ ਨਾਲ ਕੀਤਾ ਜਾਂਦਾ। ਮੈਂ ਜਥੇਦਾਰ ਸਾਹਿਬ ਅੱਗੇ ਬੇਨਤੀ ਕਰਦਾ ਜਾਂ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਬੇਨਤੀ ਕਰਦਾ ਕਿ ਮੇਰਾ ਇਹ- ਇਹ ਮੇਰੇ ਵਾਸਤੇ ਆਵਾਜ਼ ਬੁਲੰਦ ਕੀਤੀ ਜਾਵੇ। ਹਾਂਜੀ, ਹੋਰ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਦਾ। ਮੈਨੂੰ ਇੱਥੇ ਬੰਦ ਕੀਤਾ ਹੋਇਆ ਇਹਨਾਂ ਨੇ ਚੌਵੀ ਘੰਟੇ ਵਾਸਤੇ, ਨਾ ਮੈਨੂੰ ਖਾਣਾ ਤੇ ਨਾ ਮੈਨੂੰ ਇੱਥੇ ਵਾਸ਼ਰੂਮ ਕੋਈ ਨਹੀਂ ਹੈਗਾ, ਤੇ ਠੰਡ ਦੇ ਵਿੱਚ ਮੈਂ ਮਰ ਰਿਹਾ। ਓਕੇ ਜੀ, thank you. ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।